ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਬਹੁਤ ਹੀ ਵਧੀਆ ਤੇ ਜਾਂ ਫਿਰ ਚਮਤਕਾਰੀ ਕਹਿ ਸਕਦੇ ਹੋ, ਇਸ ਤਰ੍ਹਾਂ ਦਾ ਉਪਾਅ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਅਸੀਂ ਸਾਂਝਾ ਕਰਾਂਗੇ ਤੁਹਾਡੇ ਨਾਲ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚੋਂ ਦੁਸ਼ਮਣਾਂ ਦਾ ਨਾਸ਼ ਹੋਵੇਗਾ ਤੇ ਤੁਹਾਡਾ ਜਿਹੜਾ ਘਰ ਏ ਉਹ ਪੈਸਿਆਂ ਦੇ ਨਾਲ ਭਰਿਆ ਰਹੇਗਾ। ਇਸ ਨੂੰ ਤੁਸੀਂ ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਸਾਰੇ ਵਿਚਾਰ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਇੱਕ ਅਦਰਕ ਦਾ ਛੋਟਾ ਜਿਹਾ ਟੁਕੜਾ ਸਾਧ ਸੰਗਤ ਜੀ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ ਤੇ ਜਾਂ ਫਿਰ ਇਹ ਸਮਝ ਸਕਦੇ ਹੋ ਕਿ ਤੁਹਾਡੀ ਜ਼ਿੰਦਗੀ ਨੂੰ ਜਾਂ ਫਿਰ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੀ ਪਿੰਡ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਵਿਅਕਤੀ ਹੈ ਜੋ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਕਾਫੀ ਲੰਬੇ ਸਮੇਂ ਤੋਂ, ਤਾਂ ਤੁਹਾਡੀ ਇਹ ਵੀ ਸਾਧ ਸੰਗਤ ਜੀ ਜਿਹੜੀ ਮੁਸ਼ਕਲ ਹੋਵੇਗੀ ਇਸ ਉਪਾਅ ਦੇ ਨਾਲ ਦੂਰ ਹੋ ਜਾਵੇਗੀ। ਇਸ ਤੋਂ ਇਲਾਵਾ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਪਰੇਸ਼ਾਨੀ ਹੈ ਜਾਂ ਤੁਹਾਡੇ ਘਰ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਕਲਾ ਕਲੇਸ਼ ਚੱਲ ਰਹੀ ਹੈ, ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਇਹ ਤੁਹਾਡੀਆਂ ਇਹ ਉਪਾਅ ਦੇ ਰਾਹੀਂ ਸਾਰੀਆਂ ਹੀ ਦੂਰ ਹੋ ਜਾਣਗੀਆਂ। ਕਿਉਂਕਿ ਅਦਰਕ ਦੇ ਵਿੱਚ ਸਾਧ ਸੰਗਤ ਜੀ ਇੰਨੀ ਜ਼ਿਆਦਾ ਸ਼ਕਤੀ ਤੇ ਪਾਵਰ ਹੁੰਦੀ ਹੈ ਕਿ ਜਿਹੜਾ ਸਭ ਤੋਂ ਹੀ ਜ਼ਿਆਦਾ ਗੁੱਸੇ ਵਾਲਾ ਗ੍ਰਹਿ ਹੁੰਦਾ ਹੈ ਉਸ ਨੂੰ ਕੰਟਰੋਲ ਕਰਨ ਦੀ ਪਾਵਰ ਰੱਖਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਇੱਕ ਅਦਰਕ ਦੇ ਟੁਕੜੇ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਾਂ, ਤਾਂ ਜੋ ਦੇਖ ਕੇ ਹੋਰ ਮਨੁੱਖ ਵੀ ਇਹੀ ਸੋਚਣ ਲੱਗ ਜਾਵੇਗਾ ਕਿ ਇਹਨਾਂ ਦੇ ਘਰ ਦੇ ਵਿੱਚ ਸਭ ਕੁਝ ਕਿਵੇਂ ਠੀਕ ਚੱਲ ਰਿਹਾ ਹੈ। ਉਹਨਾਂ ਦੇ ਮਨ ਦੇ ਵਿੱਚ ਇਹ ਸੋਚ ਜ਼ਰੂਰ ਆਵੇਗੀ ਕਿ ਇਹਨਾਂ ਦੇ ਘਰ ਦੇ ਵਿੱਚ ਇੰਨਾ ਪੈਸਾ ਆ ਕਿੱਥੋਂ ਰਿਹਾ ਹੈ। ਅੱਜ ਦੀ ਵੀਡੀਓ ਦੇ ਵਿੱਚ ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਅਦਰਕ ਦੇ ਦੋ ਉਪਾਅ ਸਾਂਝੇ ਕਰਾਂਗੇ। ਪਹਿਲਾ ਉਪਾਅ ਤਾਂ ਜੇਕਰ ਤੁਹਾਡੇ ਤੇ ਕਾਫੀ ਜ਼ਿਆਦਾ ਕਰਜ਼ਾ ਹੋ ਗਿਆ ਹੈ ਜਾਂ ਫਿਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਤੁਹਾਡੀ ਇਹ ਸਾਰੀ ਪਰੇਸ਼ਾਨੀ ਹੈ ਜਿਹੜੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਤੇ ਇਸ ਤੋਂ ਇਲਾਵਾ ਜਿਹੜਾ ਦੂਸਰਾ ਉਪਾਅ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਉਸ ਦੇ ਦੂਸਰੇ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਜਿਹੜੀ ਵੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਪਰੇਸ਼ਾਨੀ ਆ ਰਹੀ ਏ, ਉਹ ਜਿਹੜੀ ਤੁਹਾਡੀ ਪਰੇਸ਼ਾਨੀ ਹੋਵੇਗੀ, ਮੁਸ਼ਕਲ ਹੋਵੇਗੀ, ਉਹ ਦੂਰ ਹੋ ਜਾਵੇਗੀ।
ਇਸ ਉਪਾਅ ਨੂੰ ਕਰਨ ਦਾ ਦਿਨ ਹੈ ਮੰਗਲਵਾਰ। ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ ਮੰਗਲਵਾਰ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ ਹੈ, ਉਹ ਇਸ ਨੂੰ ਤੁਸੀਂ 8 ਮੰਗਲਵਾਰ ਲਗਾਤਾਰ ਹੀ ਕਰਨਾ ਹੈ, ਪਰ ਕਰਨਾ ਮੰਗਲਵਾਰ ਹੈ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਤੇ ਇਸ ਉਪਾਅ ਨੂੰ ਕਰਨ ਦਾ ਸਮਾਂ ਰਾਤ ਦਾ ਹੈ। ਰਾਤ ਦੇ ਸਮੇਂ ਤੁਸੀਂ ਕਰਨਾ ਹੈ, ਪਰ ਕਰਨਾ ਤੁਸੀਂ 12 ਵਜੇ ਤੋਂ ਪਹਿਲਾਂ ਹੀ, ਕਿਉਂਕਿ 12 ਵਜੇ ਤੋਂ ਬਾਅਦ ਅਗਲੇ ਦਿਨ ਦੀ ਸਵੇਰ ਹੋ ਜਾਂਦੀ ਹੈ। ਇਸ ਕਰਕੇ ਉਹ ਅਗਲਾ ਦਿਨ ਹੈ ਜਿਹੜਾ ਬੁੱਧਵਾਰ ਮੰਨਿਆ ਜਾਏਗਾ। 12 ਵਜੇ ਤੋਂ ਪਹਿਲਾਂ ਰਾਤ ਦੇ ਸਮੇਂ ਤੁਸੀਂ ਮੰਗਲਵਾਰ ਦੇ ਦਿਨ ਕਿਸੇ ਵੀ ਤੁਸੀਂ ਮੰਗਲਵਾਰ ਨੂੰ ਸ਼ੁਰੂ ਕਰ ਸਕਦੇ ਹੋ। ਕਰਨਾ ਰਾਤ ਨੂੰ ਹੈ 12 ਵਜੇ ਤੋਂ ਪਹਿਲਾਂ। ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈਣਾ ਹੈ ਤੇ ਉਹ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇਕਰ ਸਾਫ਼ ਸੁਥਰਾ ਨਹੀਂ ਆ ਤਾਂ ਤੁਸੀਂ ਉਸ ਨੂੰ ਪਾਣੀ ਦੇ ਨਾਲ ਧੋ ਕੇ ਵੀ ਸਾਫ਼ ਸੁਥਰਾ ਕਰ ਸਕਦੇ ਹੋ। ਇੱਕ ਗੱਲ ਦਾ ਧਿਆਨ ਰੱਖਿਓ, ਕਈ ਵਾਰ ਆਪਾਂ ਜਦੋਂ ਅਦਰਕ ਲੈ ਕੇ ਆਉਣੇ ਆ ਤਾਂ ਉਹ ਸਾਧ ਸੰਗਤ ਜੀ ਕਾਫੀ ਗਲਿਆ ਜਾਂ ਟੇਢਾ ਮੇਢਾ ਹੁੰਦਾ ਏ। ਇਸ ਤਰ੍ਹਾਂ ਦਾ ਤੁਸੀਂ ਨਹੀਂ ਲੈਣਾ, ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਮਿੱਟੀ ਤਾਂ ਤੁਸੀਂ ਲੱਗੀ ਹੋਵੇਗੀ ਤਾਂ ਉਸ ਨੂੰ ਪਾਣੀ ਦੇ ਨਾਲ ਵੀ ਸਾਫ਼ ਕਰ ਸਕਦੇ ਹੋ। ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਲੈਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਅਸੀਂ ਇਸ ਨੂੰ ਇੱਕ ਲਾਲ ਧਾਗੇ ਦੇ ਨਾਲ ਇਸ ਦੀ ਮਾਲਾ ਬਣਾ ਲੈਣੀ ਹੈ। ਟੁਕੜਾ ਇੱਕ ਹੀ ਲੈਣਾ ਹੈ ਤੇ ਇਸ ਨੂੰ ਮਾਲਾ ਬਣਾ ਲੈਣੀ ਹੈ ਇਸ ਦੀ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਜਿਸ ਸਥਾਨ ਤੇ ਆਪਣਾ ਪਾਠ ਪੂਜਾ ਦਾ ਕੋਈ ਸਥਾਨ ਘਰ ਦੇ ਵਿੱਚ ਬਣਾਇਆ ਹੋਵੇਗਾ, ਉੱਥੇ ਲਿਜਾ ਕੇ ਇਸ ਨੂੰ ਤੁਸੀਂ ਰੱਖ ਦੇਣਾ ਹੈ। ਤੇ ਇੰਨਾ ਕੰਮ ਜੋ ਉਪਾਅ ਦਾ ਤੁਸੀਂ ਇਹ ਰਾਤ ਦੇ ਸਮੇਂ ਕਰਨਾ ਹੈ, ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਕੰਮ ਨਹੀਂ ਕਰਨਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਇਸ ਉਪਾਅ ਨੂੰ ਰਾਤ ਦੇ ਸਮੇਂ ਜਦੋਂ ਅਸੀਂ ਕਰਨਾ ਹੈ ਤੇ ਜਿੱਥੇ ਅਸੀਂ ਪਾਠ ਪੂਜਾ ਕਰਦੇ ਹਾਂ ਉਸ ਸਥਾਨ ਤੇ ਰੱਖ ਕੇ ਤੁਸੀਂ ਰਾਤ ਦੇ ਸਮੇਂ ਸੌਂ ਜਾਣਾ ਹੈ। ਰਾਤ ਨੂੰ ਸੌਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਅਗਲੇ ਦਿਨ ਬੁੱਧਵਾਰ ਨੂੰ ਤੁਸੀਂ ਸਵੇਰੇ ਉੱਠ ਕੇ ਨਹਾ ਧੋ ਲਓ ਤਾਂ ਚੰਗੀ ਗੱਲ ਏ, ਜੇਕਰ ਨਹੀਂ ਤਾਂ ਆਪਣਾ ਫਰੈਸ਼ ਹੋ ਕੇ ਮੂੰਹ ਹੱਥ ਧੋ ਕੇ ਵੀ ਤੁਸੀਂ ਇਸ ਕੰਮ ਨੂੰ ਕਰ ਸਕਦੇ। ਤੇ ਤੁਸੀਂ ਸਾਧ ਸੰਗਤ ਜੀ ਇਹ ਜੋ ਮਾਲਾ ਰੱਖੀ ਸੀ ਇਸ ਨੂੰ ਲੈ ਕੇ ਜਿਹੜਾ ਆਪਣੇ ਘਰ ਦਾ ਮੇਨ ਗੇਟ ਹੁੰਦਾ, ਆਪਣੇ ਘਰ ਦਾ ਮੇਨ ਗੇਟ, ਪਰ ਉਹ ਨਹੀਂ ਸਾਧ ਸੰਗਤ ਜੀ, ਮੇਨ ਗੇਟ ਤੋਂ ਅੱਗੇ ਜਿਸ ਗੇਟ ਤੋਂ ਅਸੀਂ ਆਪਣੇ ਕਮਰੇ ਦੇ ਘਰ ਦੇ ਅੰਦਰ ਆਉਣੇ ਆ, ਉਸ ਗੇਟ ਤੇ ਤੁਸੀਂ ਇਸ ਮਾਲਾ ਨੂੰ ਲਟਕਾ ਦੇਣਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਕਈ ਭੈਣ ਭਰਾ ਇਹ ਸੋਚਣਗੇ ਕਿ ਜੇਕਰ ਅਸੀਂ ਇਸ ਤਰ੍ਹਾਂ ਅਦਰਕ ਦੀ ਮਾਲਾ ਨੂੰ ਲਟਕਾਵਾਂਗੇ ਤਾਂ ਦੇਖਣ ਵਾਲਾ ਸਾਨੂੰ ਕੀ ਕਹੇਗਾ ਕਿ ਅਸੀਂ ਇਹ ਕੀ ਕੀਤਾ ਹੋਇਆ ਹੈ। ਇਸ ਕਾਰਨ ਦੇ ਕਰਕੇ ਆਪਾਂ ਮੇਨ ਗੇਟ ਤੇ ਨਹੀਂ, ਘਰ ਦੇ ਅੰਦਰ ਵਾਲੇ ਗੇਟ ਤੇ ਤੁਸੀਂ ਮਾਲਾ ਨੂੰ ਲਟਕਾ ਸਕਦੇ ਹੋ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ ਜੇਕਰ ਤੁਹਾਨੂੰ ਫਿਰ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਸ ਨੂੰ ਕਿਸੇ ਕੱਪੜੇ ਦੇ ਨਾਲ ਵੀ ਢੱਕ ਸਕਦੇ ਹੋ।
ਜੇਕਰ ਤੁਸੀਂ ਉਹ ਕੱਪੜਾ ਵੀ ਨਹੀਂ ਰੱਖ ਸਕਦੇ ਤਾਂ ਸਾਧ ਸੰਗਤ ਜੀ, ਤੁਸੀਂ ਕੋਈ ਫੋਟੋ ਲਗਾ ਸਕਦੇ ਹੋ ਉਸ ਦੇ ਉੱਪਰ, ਤਾਂ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਨਜ਼ਰ ਨਾ ਆਵੇਗਾ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਪੂਰਾ ਹਫ਼ਤਾ ਤੁਸੀਂ ਇਸ ਮਾਲਾ ਨੂੰ ਇਸੇ ਤਰ੍ਹਾਂ ਲਟਕੀ ਰਹਿਣ ਦੇਣਾ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਅਗਲਾ ਮੰਗਲਵਾਰ ਆਵੇਗਾ ਤਾਂ ਤੁਸੀਂ ਉਹ ਜਿਹੜੀ ਮਾਲਾ ਏ ਉਸ ਨੂੰ ਹਟਾ ਕੇ ਉਤੋਂ ਤੁਸੀਂ ਜਾ ਕੇ ਤੁਹਾਡੇ ਘਰ ਤੋਂ ਬਾਹਰ ਦੇ ਵਿੱਚ ਕਿਤੇ ਵੀ ਕੋਈ ਪੇੜ ਹੋਵੇਗਾ, ਉੱਥੇ ਜਾ ਕੇ ਸਾਧ ਸੰਗਤ ਜੀ ਤੁਸੀਂ ਇਸ ਮਾਲਾ ਨੂੰ ਲਟਕਾ ਕੇ ਆ ਜਾਣਾ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਤੁਸੀਂ ਥੱਲੇ ਨਹੀਂ ਰੱਖ ਕੇ ਆਉਣੀ, ਇਹਨੂੰ ਲਟਕਾ ਕੇ ਹੀ ਆਉਣਾ ਹੈ, ਪਰ ਨੀਚੇ ਨਹੀਂ ਰੱਖਣਾ। ਤੇ ਇਸ ਤੋਂ ਇਲਾਵਾ ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਹੈ ਕਿ ਜਿਹੜੇ ਤੁਸੀਂ ਦਰਖਤ ਤੇ ਰੱਖ ਰਹੇ ਹੋ ਉਹ ਕੰਡਿਆਂ ਵਾਲਾ ਨਹੀਂ ਹੋਣਾ ਚਾਹੀਦਾ। ਘਰ ਆ ਕੇ ਉਸੇ ਤਰ੍ਹਾਂ ਤੁਸੀਂ ਫਿਰ ਰਾਤ ਨੂੰ ਇਹ ਉਪਾਅ ਕਰਨਾ, ਇੱਕ ਨਵੀਂ ਮਾਲਾ ਬਣਾਉਣੀ ਹੈ ਤੇ 8 ਮੰਗਲਵਾਰ ਤੁਸੀਂ ਲਗਾਤਾਰ ਇਸੇ ਰੂਟੀਨ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਉਪਾਅ ਨੂੰ ਲਗਾਤਾਰ 8 ਮੰਗਲਵਾਰ ਕਰਨ ਦੇ ਨਾਲ ਸਾਧ ਸੰਗਤ ਜੀ, ਤੁਹਾਡੇ ਸਿਰ ਤੇ ਜਿੰਨਾ ਵੀ ਕਰਜ਼ਾ ਹੋਵੇਗਾ ਉਹ 8 ਮੰਗਲਵਾਰ ਦੇ ਵਿੱਚ ਹੀ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਵੇਗਾ। ਤੇ ਇਸ ਤੋਂ ਇਲਾਵਾ ਜਿਹੜਾ ਕੋਈ ਮਨੁੱਖ ਵਿਅਕਤੀ ਤੁਹਾਨੂੰ ਪਰੇਸ਼ਾਨ ਕਰ ਰਿਹਾ ਹੈ ਉਹ ਆਪਣੇ ਆਪ ਹੀ ਤੁਹਾਡੇ ਤੋਂ ਪਾਸਾ ਕਰ ਲਵੇਗਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਾਂ ਪ੍ਰੋਬਲਮ ਉਹ ਨਹੀਂ ਦੇਵੇਗਾ। ਇਹ ਸੀ ਸਾਧ ਸੰਗਤ ਜੀ ਆਪਣਾ ਪਹਿਲਾ ਉਪਾਅ ਜੋ ਕਰਜ਼ੇ ਦੇ ਲਈ ਸੀ ਤੇ ਦੁਸ਼ਮਣ ਦੇ ਲਈ ਸੀ। ਸਾਡੇ ਘਰ ਤੋਂ ਦੁਸ਼ਮਣ ਦੂਰ ਹੋ ਜਾਣ ਤੇ ਸਾਡਾ ਕਰਜ਼ਾ ਹੈ ਜਿਹੜਾ ਉਹ ਲਹਿ ਜਾਵੇ। ਇਸ ਤੋਂ ਨੰਬਰ ਤੇ ਦੂਸਰਾ ਉਪਾਅ ਜੋ ਸਾਡੇ ਘਰ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਹੈ, ਪੈਸੇ ਦੀ ਪਰੇਸ਼ਾਨੀ ਹੈ ਜਿਹੜੀ ਸਾਡੇ ਘਰ ਦੇ ਵਿੱਚੋਂ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਜਾਂ ਤੁਹਾਨੂੰ ਇੱਦਾਂ ਲੱਗਦਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਨੇ ਪੈਸਿਆਂ ਤੇ ਰੋਕ ਲਗਾ ਦਿੱਤੀ ਹੈ, ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਹੈ ਜਿਹੜਾ ਰੁਕ ਗਿਆ ਹੈ, ਤਾਂ ਇਸ ਦੇ ਲਈ ਤੁਸੀਂ ਸਾਧ ਸੰਗਤ ਜੀ ਕੀ ਕਰਨਾ ਹੈ, ਆਪਾਂ ਨੇ ਇੱਕ ਛੋਟਾ ਜਿਹਾ ਲੈਣਾ ਅਦਰਕ ਦਾ ਟੁਕੜਾ ਤੇ ਇਹ ਉਪਾਅ ਵੀ ਤੁਸੀਂ ਮੰਗਲਵਾਰ ਨੂੰ ਹੀ ਕਰਨਾ ਹੈ ਤੇ ਇਸ ਨੂੰ ਵੀ ਤੁਸੀਂ 8 ਮੰਗਲਵਾਰ ਲਗਾਤਾਰ ਹੀ ਕਰਨਾ ਹੈ। ਇਸ ਉਪਾਅ ਦੇ ਵਿੱਚ ਸਾਧ ਸੰਗਤ ਜੀ ਕਿਸੇ ਵੀ ਤਰ੍ਹਾਂ ਦੀ ਅਦਰਕ ਦੀ ਜੋ ਮਾਲਾ ਬਣਾਈ ਸੀ ਪਹਿਲੇ ਉਪਾਅ ਦੇ ਵਿੱਚ ਉਹ ਨਹੀਂ ਬਣਾਉਣੀ, ਸਿਰਫ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਲੈ ਲੈਣਾ ਹੈ ਤੇ ਉਸ ਨੂੰ ਤੁਸੀਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਬਣਾ ਕੇ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਇਸ ਨੂੰ ਤੁਸੀਂ ਆਪਣਾ ਜੋ ਵੀ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਹੋਵੇਗਾ ਉੱਥੇ ਲਿਜਾ ਕੇ ਤੁਸੀਂ ਰੱਖ ਦੇਣਾ ਹੈ।
ਇਸ ਉਪਾਅ ਨੂੰ ਵੀ ਤੁਸੀਂ ਰਾਤ ਦੇ ਸਮੇਂ ਹੀ ਕਰਨਾ ਹੈ ਤੇ ਇਸ ਦੇ ਵਿੱਚ ਤੁਸੀਂ ਹੱਥ ਜੋੜ ਕੇ ਬੈਠਣਾ ਹੈ ਤੇ ਜਿਹੜੇ ਵੀ ਤੁਸੀਂ ਆਪਣਾ ਨਾਮ ਬਾਣੀ ਦਾ ਸਿਮਰਨ ਕਰਨ ਸਮੇਂ ਜਿਹੜੇ ਪਰਮਾਤਮਾ ਨੂੰ ਤੁਸੀਂ ਯਾਦ ਕਰਦੇ ਹੋ, ਉਹਨਾਂ ਨੂੰ ਯਾਦ ਕਰਕੇ ਤੁਸੀਂ 5-10 ਮਿੰਟ ਦਾ ਬੈਠ ਕੇ ਹੱਥ ਜੋੜ ਕੇ ਆਪਣਾ ਜਾਪ ਸਿਮਰਨ ਜੋ ਵੀ ਤੁਸੀਂ ਜਿਹੜੇ ਵੀ ਧਰਮ ਦੇ ਹੋ ਕਰਦੇ ਹੋ, ਉਹ ਜ਼ਰੂਰ ਕਰਨਾ ਹੈ। ਤੇ ਇੰਨਾ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਆਰਾਮ ਦੇ ਨਾਲ ਆਪਣਾ ਸੌਂ ਜਾਣਾ ਹੈ। ਤੇ ਅਗਲੇ ਦਿਨ ਬੁੱਧਵਾਰ ਦੀ ਸਵੇਰ ਨੂੰ ਉੱਠ ਕੇ ਤੁਸੀਂ ਆਪਣਾ ਨਹਾ ਧੋ ਲੈਣਾ ਹੈ ਤੇ ਨਹਾ ਧੋ ਕੇ ਇੱਕ ਛੋਟਾ ਜਿਹਾ ਲਾਲ ਰੰਗ ਦਾ ਕੱਪੜਾ ਲੈ ਲੈਣਾ ਹੈ, ਜਿੰਨਾ ਕੁ ਰੁਮਾਲ ਹੁੰਦਾ ਹੈ ਓਨਾ ਕੁ ਉਹ ਕੱਪੜਾ ਲੈ ਕੇ ਤੇ ਜੋ ਤੁਸੀਂ ਅਦਰਕ ਦਾ ਟੁਕੜਾ ਰੱਖਿਆ ਸੀ ਉਸ ਨੂੰ ਸਾਧ ਸੰਗਤ ਜੀ ਤੁਸੀਂ ਲਾਲ ਰੰਗ ਦਾ ਜੋ ਕੱਪੜਾ ਲਿਆ ਉਸ ਦੇ ਵਿੱਚ ਤੁਸੀਂ ਲਪੇਟ ਲੈਣਾ ਹੈ। ਲਾਲ ਕੱਪੜੇ ਦੇ ਵਿੱਚ ਲਪੇਟਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਵਿੱਚ ਆਪਣੇ ਘਰ ਦਾ ਜੋ ਪੈਸਾ ਰੱਖਦੇ ਹੋ, ਜਿਵੇਂ ਆਪਣੇ ਘਰ ਦੇ ਵਿੱਚ ਕੋਈ ਲੋਕਰ ਹੁੰਦਾ ਹੈ ਜਿੱਥੇ ਗੋਲਡ ਜਾਂ ਪੈਸਾ ਕੁਝ ਵੀ ਆਪਾਂ ਤਿਜੋਰੀ ਹੁੰਦੀ ਹੈ ਰੱਖਦੇ ਹਾਂ, ਉੱਥੇ ਹੀ ਉਸ ਅਦਰਕ ਦੇ ਟੁਕੜੇ ਨੂੰ ਜੋ ਤੁਸੀਂ ਲਾਲ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਹੈ ਉਸ ਨੂੰ ਤੁਸੀਂ ਆਪਣੇ ਪੈਸਿਆਂ ਵਾਲੀ ਜਗ੍ਹਾ ਤਿਜੋਰੀ ਜੋ ਵੀ ਬਣਾਈ ਹੋਈ ਉੱਥੇ ਰੱਖ ਦੇਣਾ। ਇਸੇ ਤਰ੍ਹਾਂ ਸਾਧ ਸੰਗਤ ਜੀ ਪੂਰਾ ਹਫ਼ਤਾ ਅਗਲੇ ਮੰਗਲਵਾਰ ਤੱਕ ਤੁਸੀਂ ਉਸ ਨੂੰ ਉੱਥੇ ਹੀ ਪਿਆ ਰਹਿਣ ਦੇਣਾ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਨੂੰ ਪਹਿਲੇ ਹੀ ਹਫ਼ਤੇ ਫਰਕ ਨਜ਼ਰ ਆਉਣ ਲੱਗ ਜਾਵੇਗਾ। ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ, ਤੁਹਾਡੇ ਘਰ ਦੇ ਵਿੱਚ ਪੈਸਾ ਟਿਕਣਾ ਵੀ ਸ਼ੁਰੂ ਹੋ ਜਾਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ ਜਦੋਂ ਅਗਲਾ ਮੰਗਲਵਾਰ ਆਵੇਗਾ ਤੇ ਉਸ ਅਦਰਕ ਨੂੰ ਚੁੱਕ ਕੇ ਤੁਸੀਂ ਸਾਫ਼ ਸੁਥਰੀ ਮਿੱਟੀ ਵਾਲੀ ਜਗ੍ਹਾ ਤੇ ਜਾ ਕੇ ਤੁਸੀਂ ਦੱਬ ਦੇਣਾ ਹੈ ਤੇ ਸੇਮ ਪ੍ਰੋਸੈਸ ਦੇ ਨਾਲ ਉਸ ਮੰਗਲਵਾਰ ਨੂੰ ਨਵਾਂ ਅਦਰਕ ਦਾ ਟੁਕੜਾ ਲੈ ਕੇ ਤੁਸੀਂ ਇਸੇ ਤਰ੍ਹਾਂ ਉਪਾਅ ਕਰਨਾ ਹੈ। ਜੋ ਲਾਲ ਰੰਗ ਦਾ ਕੱਪੜਾ ਹੈ ਉਹ ਤਾਂ ਉਹੀ ਹੋਵੇਗਾ, ਅਦਰਕ ਤੁਸੀਂ ਦਾ ਟੁਕੜਾ ਹੈ ਜਿਹੜਾ ਉਹ ਨਵਾਂ ਲੈਣਾ ਹੈ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਤੁਸੀਂ 8 ਮੰਗਲਵਾਰ ਲਗਾਤਾਰ ਕਰੋਗੇ ਤੇ ਇਹ ਇੰਨਾ ਸ਼ਕਤੀਸ਼ਾਲੀ ਉਪਾਅ ਹੈ ਕਿ ਤੁਹਾਡੀਆਂ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋ ਜਾਣਗੀਆਂ। ਇਹ ਸੀ ਸਾਧ ਸੰਗਤ ਜੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੱਧ ਤੋਂ ਵੱਧ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਿ ਗੁਰਬਾਣੀ ਦੇ ਨਾਲ ਜੁੜੋ ਤੇ ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ।
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।